ਪਿੰਡ ਦੇ ਕਕਰਾਲੇ ਸੜਕ ਦਾ ਬੁਰਾ ਹੀਲਾ ਜੀ ਬਿਲਕੁਲ। ਤੇ ਇੱਥੇ ਸਰਪੰਚ ਨੂੰ ਸਰਪੰਚ ਕਹਿੰਦਾ ਵੀ ਹਲੇ ਮੇਰੇ ਕੋਲ ਕੁਛ ਹੈ ਨਹੀਂਗਾ। ਐਮਐਲਏ ਕੋਲ ਜਾਂਦੇ ਨੇ, ਐਮਐਲਏ ਸਾਹਿਬ ਨਹੀਂ ਕੋਈ ਰਾਹ ਦਿੰਦੇ ਜੀ।
ਹੂੰ
ਤੇ ਸੜਕ ਦਾ ਬੁਰਾ ਹੀਲਾ। ਇੱਥੇ ਦੋ ਚਾਰ ਮਹੀਨੇ ਪਹਿਲਾਂ ਇੱਕ ਮੌਤ ਹੋਈ ਆ ਜੀ।
ਕਿਸ ਕਰਕੇ ਹੋਈ ਉਹ?
ਇਹ ਆ ਟੋਇਆਂ ਕਰਕੇ ਜੀ, ਟੋਇਆਂ ਕਰਕੇ ਬੰਦਾ ਟੋਏ 'ਚ ਗਿਰ ਗਿਆ, ਨਾਲ ਦੀ ਨਾਲ ਮਰ ਗਿਆ ਟਰੱਕ ਥੱਲੇ।
ਹੂੰ ਕਿਹੜੇ ਕਿੱਥੇ ਬੰਦਾ ਸੀ ਉਹ?
ਟ ਉਹ ਕਕਰਾਲੇ ਪਿੰਡ ਦੀ ਸੀ ਜੀ, ਮਿਸਤਰੀਆਂ ਦਾ ਜੀ।
ਕੀ ਨਾਮ ਸੀ ਪਤਾ ਕੁਝ?
ਨਾਂ ਜੀ ਉਹਦਾ ਨਾ ਕੇਵਲ ਸਿੰਘ ਜੀ, ਗੋਬਰ ਗੈਸ ਬਣਾਉਂਦਾ ਸੀ ਉਹ।
ਕੇਵਲ ਮਿਸਤਰੀ ਜੀ,
ਅੱਛਾ,
ਹਾਂਜੀ ਹਾਂਜੀ, ਗਰੀਬ ਬੰਦਾ ਸੀ ਬਿਲ
ਗਰੀਬ ਬੰਦਾ ਸੀ ਜੀ ਉਹ, ਦਿਹਾੜੀਦਾਰ।
ਤੇ ਇੱਥੇ ਕੀ ਹੋਇਆ? ਉਹ ਸਕੂਟਰ ਤੇ ਮੋਟਰਸਾਈਕਲ ਤੇ ਸੀ?
ਉਹ ਸਕੂਟਰ ਤੇ ਸੀ ਜੀ, ਸਕੂਟਰ ਤੋਂ
ਅੱਛਾ, ਫੇਰ
ਉਹ ਖੱਡੇ ਖੱਡੇ ਡਿੱਗਿਆ ਸਕੂਟਰੀ
ਮਤਲਬ ਖੱਡੇ 'ਚ ਗਿਰ ਗਿਆ, ਸਕੂਟਰ ਗਿਰ ਗਿਆ ਜੀ ਉਹ।
ਹੂੰ
ਉਦੋਂ ਬਾਅਦ ਟਰੱਕ ਆਇਆ, ਉਹਨੇ ਦਰੜਤਾ ਜੀ ਉਹ।
ਉੱਤੇ ਚੜ ਗਈ ਟਰੱਕ।
ਹਾਂਜੀ, ਖੱਡੇ
ਖੱਡੇ ਕਰਕੇ ਐਕਸੀਡੈਂਟ ਹੋਇਆ।
ਹਾਂ ਜੀ ਹਾਂ, ਪੰਜ ਪੰਜ ਫੁੱਟ ਦੇ ਖੱਡੇ ਨੇ ਜੀ।
ਕਰਕੇ। ਹਾਂਜੀ ਹਾਂਜੀ ਹਾਂਜੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਸੜਕ ਬਣਨੀ ਚਾਹੀਦੀ ਹੈ ਜੀ।
ਇਹ ਜੀ ਸੜਕ ਬਣਾਈ ਜਾਵੇ ਜੀ, ਅਠਾਰਾਂ ਫੁੱਟੀ ਸੜਕ ਬਣਾਈ ਜਾਵੇ।
ਹੂੰ
ਇਹਦਾ ਬਹੁਤ ਪਰੇਸ਼ਾਨੀ, ਡੇਲੀ ਕੋਈ ਮੀਂਹ ਪੈਂਦੇ ਸੀ, ਇੱਥੋਂ ਦੀ ਕੋਈ ਲੰਘ ਨਹੀਂ ਸਕਦਾ।
ਐਕਸੀਡੈਂਟ ਹੁੰਦੇ ਨੇ ਜੀ ਉਰੇ,
ਬੁਰਾ ਹੀਲਾ ਜੀ ਇਸ ਰਸਤੇ ਦਾ।
ਬੁਰਾ ਹੀਲਾ ਜੀ।
ਸਤਰਾਣਾ ਵਿਧਾਨ ਸਭਾ ਹਲਕੇ ਦੀ ਸੜਕਾਂ ਦੀ ਹਾਲਤ ਇੰਨੀ ਖਸਤਾ ਹੈ ਵੀ ਲੋਕ ਪਰੇਸ਼ਾਨ ਹੋ ਚੁੱਕੇ ਹੈ। Samana ਦੇ ਨਾਲ ਲੱਗਦਾ ਪਿੰਡ ਹੈ ਕਕਰਾਲਾ ਭਾਈਕਾ। ਕਕਰਾਲਾ ਭਾਈਕਾ ਦੇ ਲੋਕ ਖੜੇ, ਪਿੰਡ ਵਾਸੀ ਖੜੇ ਹੈ। ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਇਹ ਮੁੱਦਾ ਕਿੰਨੇ ਸਮੇਂ ਤੋਂ ਲਟਕਿਆ ਪਿਆ, ਕਿੰਨੀ ਸਰਕਾਰਾਂ ਆਈਆਂ ਤੇ ਕਿੰਨੀ ਗਈਆਂ, ਲੇਕਿਨ ਸੜਕਾਂ ਪਾਸੇ ਕੋਈ ਧਿਆਨ ਨਹੀਂ। ਲੋਕ ਪਰੇਸ਼ਾਨ ਹੈ ਕਿਉਂਕਿ ਲੋਕ ਸਰਕਾਰ ਨੂੰ ਟੈਕਸ ਦਿੰਦੇ ਹੈ, ਕਿਸਾਨ ਵੀ ਟੈਕਸ ਦਿੰਦੇ ਹੈ, ਆਮ ਲੋਕ ਵੀ ਟੈਕਸ ਦਿੰਦੇ ਹੈ, ਲੇਕਿਨ ਸੜਕਾਂ ਕਿਉਂ ਨਹੀਂ ਬਣ ਰਹੀ? ਹੁਣ ਇਹ ਮੁੱਦਾ ਕਿੱਥੇ ਤੱਕ ਪਹੁੰਚ ਗਿਆ, ਗੱਲਬਾਤ ਕਰਦੇ ਹਾਂ। ਲੀਲੂ ਸਿੰਘ ਜੀ, ਇਹ ਮੁੱਦਾ ਜਿਹੜਾ ਹੈ ਕਿੰਨੇ ਟਾਈਮ ਤੋਂ ਅਟਕਿਆ? ਸੜਕਾਂ ਕਿਹੜੇ ਕਿਹੜੇ ਇਲਾਕੇ ਸੜਕਾਂ ਖਰਾਬ ਹੈ ਆਪਣੀ?
ਪਹਿਲਾਂ ਤਾਂ ਜੀ ਸਾਰੇ ਇਲਾਕਾ ਨਿਵਾਸੀਆਂ ਨੂੰ ਜਿੰਨੇ ਇੱਥੇ ਆਏ ਨੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਬੇਨਤੀ ਹੈ ਜੀ, ਮੇਰਾ ਨਾਮ ਨਿਰਭੈ ਸਿੰਘ ਹੈ, ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਕਿ ਇਹੀ ਲਿਓ, ਉਹ ਜ਼ਿਆਦਾ ਜਾਣਦੇ ਮੈਨੂੰ ਲੀਲੂ ਸਿੰਘ ਤੀ ਨੇ, ਪਰ ਉਹ ਮੇਰਾ ਨਾਮ ਨਿਰਭੈ ਸਿੰਘ ਹੈ।
ਠੀਕ ਹੈ ਜੀ।
ਮੈਂ ਤਾਂ ਇੱਕੋ ਹੀ ਥੋੜ੍ਹਾ ਜਿਹਾ, ਸਾਡੇ ਜ਼ਿਆਦਾ ਸਮੱਸਿਆ ਬਹੁਤ ਵੱਡੀ ਸੀ ਕਕਰਾਲੇ ਪਿੰਡ 'ਚ, ਨਾਗਰੀ ਉਦੋਂ ਵੀ ਵੱਡੀ ਹੈ, ਆ ਚੁਬਕੀ ਉਦੋਂ ਵੀ ਵੱਡੀ ਹੈ, ਪਿੰਡ ਭਾਵੇਂ ਛੋਟਾ ਹੈ। ਸ਼ਾਹਪੁਰ, ਪ੍ਰੇਮ ਸਿੰਘ ਵਾਲਾ, ਬੁਜ਼ੁਰਗ, ਖੇੜੀ, ਤਕਰੀਬਨ ਅੱਠ ਪਿੰਡ ਨੇ ਸਾਡੇ, ਅੱਠ ਪਿੰਡਾਂ ਦੇ ਅਸੀਂ ਆਏ ਹਾਂ ਜੁਰੇ। ਪਹਿਲੀ ਵਾਰੀ ਤਾਂ ਉਰੇ ਜਦੋਂ ਬਣਨ ਵੇਲੇ ਆਇਆ ਉਹ, ਮੈਂ ਨਾਲ ਸੀ ਐਮਐਲਏ ਦੇ ਸੀ, ਗੱਡੀ ਵੀ ਲਾ ਕੇ ਰੱਖੀ ਇਹਨਾਂ ਦੇ ਇਲੈਕਸ਼ਨਾਂ 'ਚ ਫਰੀ, ਤੇਲ ਕੋਲੋਂ ਪਾ ਕੇ ਫੋਰਨ ਚੋਂ ਆਇਆ ਸੀ, ਇਹਨਾਂ ਦੇ ਨਾਲ ਲੱਗਿਆ ਆਮ ਆਦਮੀ ਪਾਰਟੀ ਦੇ, ਬੜਾ ਇਹਨਾਂ ਦਾ ਸਹਿਯੋਗ ਦਿੱਤਾ। ਪਰ ਐਂਡ ਤੇ ਇਹਨਾਂ ਨੇ ਇਹੋ ਜਿਹੇ ਹਾਲਾਤ ਕਰਤੇ, ਆਇਆ ਐਮਐਲਏ, ਇਹ ਸੜਕ ਜਦੋਂ ਬਣ ਗਈ ਇਹਦੇ ਉੱਤੋਂ ਦੀ ਲੰਘ ਕੇ ਆਉਂਗਾ ਤੁਹਾਡੇ ਪਿੰਡ, ਬਹੁਤ ਵਾਰੀ ਲੰਘ ਗਿਆ। ਹੁਣ ਜੀਰੀ ਲਾਉਣ ਦਾ ਸਮਾਂ ਸੀ, ਇੱਕ ਮਹੀਨਾ ਪਹਿਲਾਂ ਕਿ ਵੀ ਆ ਕੇ ਇਹ ਦਸ ਦਿਨਾਂ ਦੇ ਵਿੱਚ ਸੜਕ ਬਣਾ ਦਿਆਂਗੇ। ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਬੋਲ ਕੇ ਗਿਆ ਉਹ। ਜਦੋਂ ਦਸ ਦਿਨ ਲੰਘੇ ਉਸ ਤੋਂ ਬਾਅਦ ਫਿਰ ਥੋੜ੍ਹਾ ਜੀਰੀ ਦਾ ਸੀਜ਼ਨ 'ਚ ਨਹੀਂ ਉਪਰਾਲਾ ਕੀਤਾ ਗਿਆ, ਹੁਣ ਵਿਹਲੇ ਜਿਵੇਂ ਹੁਣ ਕੀਤਾ ਉਪਰਾਲਾ, ਇਹਨਾਂ ਦੇ ਲਾਰਿਆਂ ਕਰਕੇ ਅਸੀਂ ਕੀਤਾ ਹੈ ਵੀ ਇਹਨਾਂ ਦਾ ਨਾਂ ਤਾਂ ਇੱਥੇ ਕੁਛ ਅਸੀਂ ਲੱਗਣ ਦੇਣਾ। ਇਹ ਕਹਿੰਦੇ ਜੀ ਰਿਪੇਅਰ ਕਰਾਂਗੇ ਸੜਕਾਂ ਦੀਆਂ। ਮੈਂ ਨਾਗਰੀ ਵਾਲਿਆਂ ਨੂੰ, ਪ੍ਰੇਮ ਸਿੰਘ ਵਾਲੇ, ਸ਼ਾਹਪੁਰ ਵਾਲੇ, ਜਿੰਨੇ ਵੀ ਮੇਰੇ ਬਜ਼ੁਰਗ ਵੀਰ ਤੋਂ, ਪ੍ਰੇਮ ਸਿੰਘ ਵਾਲੇ ਤੋਂ, ਜਿੰਨੇ ਵੀ ਆਪਾਂ ਅੱਠ ਪਿੰਡਾਂ ਦੇ ਲੋਕ ਖੇੜੀ ਤੋਂ, ਖੇੜੀ ਨਗਾਈਆਂ ਤੋਂ ਆਏ ਹੋ ਸਾਰੇ, ਆਪਾਂ ਰਿਪੇਅਰ ਨਹੀਂ ਕਰਨ ਦੇਣੀ। ਤੁਸੀਂ ਮੇਰੇ ਤੇ ਛੱਡ ਦਿਓ, ਸੜਕਾਂ ਤੁਹਾਡੀਆਂ ਸਾਰੀਆਂ ਬਣਨਗੀਆਂ, ਜਿੱਥੋਂ ਮਰਜ਼ੀ ਪੈਸੇ ਦਾ ਉਪਰਾਲਾ ਕਰਾਂ ਨਾਲ ਰਹੋ।
ਹੂੰ
ਇਹਨਾਂ ਦੇ ਆਪਾਂ ਖੱਡੇ ਖੁੱਡੇ ਜਿਹੇ ਨਹੀਂ ਭਰਾਉਣੇ ਇਹਨਾਂ ਤੋਂ।
ਹੂੰ
ਦੂਜੀ ਬੇਨਤੀ ਆ ਵੀ ਅਠਾਰਾਂ ਫੁੱਟੀਆਂ ਸੜਕਾਂ ਲੈਣੀਆਂ ਨੇ, ਐਦੋਂ ਘੱਟ ਸਾਰੇ ਡਟ ਜਿਓ ਸੜਕਾਂ ਦੇ ਵੀ, ਅਸੀਂ ਨਹੀਂ ਬਣਨ ਦੇਣੀ। ਬਸ ਅਠਾਰਾਂ ਫੁੱਟ ਸਾਰੇ ਅੜ ਜਿਓ, ਬਣਨੀਆਂ ਫੇਰ ਜੇ ਅੜੋਗੇ, ਨਹੀਂ ਤਾਂ ਫਿਰ ਬਣਾ ਕੇ ਨੌ ਫੁੱਟੀਆਂ ਪਾਰ ਜਾਣਗੇ।
ਹੂੰ
ਉੱਚੀਆਂ ਨੀਵੀਆਂ ਜਿਹੀਆਂ ਕਰਕੇ ਮੈਨੂੰ ਫੋਨ ਕਰਦੇ ਰਹੋ, ਮੈਂ ਆ ਜਾਇਆ ਕਰਾਂਗਾ। ਆਪਾਂ ਪੂਰੇ ਲੈਵਲ 'ਚ ਕਰਕੇ ਬਣਾਵਾਂਗੇ, ਆਪ ਬਣਾਵਾਂਗੇ ਹੁਣ ਤਾਂ। ਹਾਂ, ਜੇ ਕਰਦੇ ਨੇ ਇਸ ਤਰੀਕੇ ਨਾਲ, ਹਜੇ ਵੀ ਕੁਝ ਸਮਾਂ ਹੈ ਐਮਐਲਏ ਲਈ, ਜੇ ਉਹ ਕਰਦਾ ਤਾਂ ਠੀਕ ਹੈ ਇਲਾਕੇ ਦਾ, ਤੇ ਨਹੀਂ ਤਾਂ ਉਪਰਾਲਾ ਕਰ ਲਿਆ ਸੀ। ਤੇ
ਨਿਰਭੈ ਸਿੰਘ ਜੀ, ਇਸ ਮੁੱਦੇ ਨੂੰ ਲੈ ਕੇ ਤੁਸੀਂ ਕਿਹਨੂੰ ਕਿਹਨੂੰ ਮਿਲ ਚੁੱਕੇ ਹੁਣ ਤੱਕ? ਕੋਈ ਦਰਖਾਸਤਾਂ ਲਿਖਤ ਵਿੱਚ ਦੇਈਆਂ ਕਿਸੇ ਮਹਿਕਮੇ ਨੂੰ?
ਸਾਡੇ ਪਿੰਡ ਦੀ ਪੰਚਾਇਤ ਬਹੁਤ ਵਾਰ ਜਾ ਚੁੱਕੀ ਹੈ। ਮੈਂ ਤੇ ਜਾਂਦਾ ਨਹੀਂ ਇਹਨਾਂ ਕੋਲੇ ਕਿਉਂਕਿ ਇਹਨਾਂ ਦੇ ਲੱਗਦਾ ਨਹੀਂ ਮੂੰਹ ਬਹੁਤਾ ਜ਼ਿਆਦਾ। ਮੈਂ ਇੱਕ ਧਾਰਮਿਕ ਵਿਸ਼ੇ ਤੇ ਰਹਿਣਾ ਜ਼ਿਆਦਾ, ਤਾਂ ਕਰਕੇ ਇਹ ਝੂਠ ਬੋਲਦੇ ਨੇ, ਜਾਇਆ ਨਹੀਂ ਜਾਂਦਾ ਇਹਨਾਂ 'ਚ, ਤਾਂ ਕਰਕੇ ਅਸੀਂ ਜਾਂਦੇ ਨਹੀਂ। ਹੋਰ ਪਤਵੰਤੇ ਸੱਜਣ ਬਹੁਤ ਗਏ ਨੇ, ਨਾਗਰੀ ਤੋਂ ਵਿੱਚ ਬਹੁਤ ਗਏ ਨੇ, ਚੁਪਕੀ ਤੋਂ, ਜਿੰਨੇ ਪਿੰਡਾਂ ਦੇ ਨੇ ਸਾਰੇ ਲੋਕ ਜਾ ਕੇ ਥੱਕ ਗਏ ਨੇ, ਆ ਤਾਂ ਹੀ ਇਕੱਠੇ ਹੋਏ ਨੇ।
ਨਿਰਭੈ ਸਿੰਘ ਜੀ, ਹੁਣ ਕੀ ਫੈਸਲਾ ਕਰਿਆ ਤੁਸੀਂ?
ਅਸੀਂ ਫੈਸਲਾ ਕਰਿਆ, ਹਾਂ, ਉਹ ਅਸੀਂ ਆਪ ਬਣਾਵਾਂਗੇ ਸੜਕ ਹੁਣ ਤਾਂ ਜੇ।
ਜਿਹੜਾ ਕੱਲ ਇੱਕ ਵੀਡੀਓ ਵਾਇਰਲ ਹੋਈ ਹੈ ਉਸ ਪਰ ਨਹੀਂ, ਇੱਕ ਤਾਂ ਆਪ ਬਣਾਓਗੇ, ਦੂਜਾ ਉਸਮੇਂ ਕਿਹਾ ਵੀ ਤੁਸੀਂ ਹਰ ਰਾਜਨੀਤਿਕ ਵਿਰੋਧ ਹੋਵੇਗਾ ਇੱਥੇ।
ਹਾਂ, ਉਹ ਅਸੀਂ ਬੋਰਡ ਤਿਆਰ ਪਿਆ, ਲੈ ਆਓ ਗੱਡੀ ਚੋਂ ਕੱਢ ਕੇ, ਉਹ ਅਸੀਂ ਬੈਨਰ ਛਪਾ ਲਿਆ।
ਹਾਂ, ਠੀਕ ਹੈ, ਠੀਕ ਹੈ, ਹੂੰ
ਬਾਕੀ ਜਿੰਨੇ ਪਿੰਡ ਆਏ ਨੇ ਇਹਨਾਂ ਤੋਂ ਮੈਂ ਸਹਿਮਤੀ ਲੈ ਲੈਣਾ, ਇਹਨਾਂ ਦੇ ਵੀ ਬੋਰਡ ਫਿਰ ਇੱਕ ਇਕੱਠਾ ਬੋਰਡ ਬਣਾ ਕੇ ਹੀ ਲਾ ਦਿਆਂਗੇ।
ਠੀਕ ਹੈ। ਹਾਂ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਗੁਰਦੀਪ ਸਿੰਘ ਜੀ, ਪਿੰਡ ਨਾਗਰੀ ਜੀ।
ਹਾਂ, ਗੁਰਦੀਪ ਸਿੰਘ ਨਾਗਰੀ ਤੋਂ ਤੁਸੀਂ, ਤੁਹਾਡੇ ਪਿੰਡ ਦੀ
ਹਾਂਜੀ,
ਬੈਨਰ ਪਿਆ ਗੱਡੀ 'ਚ।
ਸੜਕ ਦੇ ਕੀ ਹਾਲਾਤ ਹੈ?
ਸਾਡੇ ਪਿੰਡ ਦੇ ਸੜਕ ਦੇ ਬਹੁਤ ਮਾੜੇ ਹਾਲਾਤ ਨੇ ਜੀ। ਮੈਂ ਇੱਕ ਇੰਸਟਾਗ੍ਰਾਮ ਤੇ ਰੀਸੈਂਟਲੀ ਵੀਡੀਓ ਅਪਲੋਡ ਕੀਤੀ ਸੀ, ਸੋ ਉਹ ਵੀਡੀਓ ਦਾ ਹੀ ਅਸਰ ਲਾ ਲਓ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਕਾਫੀ ਵੀਡੀਓ ਵਾਇਰਲ ਹੋਈ ਉਹ। ਉਸ ਤੋਂ ਬਾਅਦ ਮੈਨੂੰ ਖੁਸ਼ੀ ਹੋਈ ਕਿ ਕਕਰਾਲੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਨੇ ਹਨਾ, ਉਹਨਾਂ ਨੇ ਇੱਕ ਉਪਰਾਲਾ ਕੀਤਾ ਕਿ ਆਪਾਂ ਜਿਹੜਾ ਰਾਜਨੀਤਿਕ ਪਾਰਟੀਆਂ ਨੇ ਇਹਨਾਂ ਦਾ ਵਿਰੋਧ ਕਰਾਂਗੇ।
ਹੂੰ
ਸੋ ਜੇ ਸਾਡੇ ਪਿੰਡ ਨਾਗਰੀ ਵਾਲੀ ਸੜਕ ਦੇਖੀ ਜਾਵੇ ਜੀ, ਬਾਕੀ ਸਕੂਲ ਦੇ ਜਾਂਦੇ ਬੱਚਿਆਂ ਨੂੰ ਬਹੁਤ ਤਕਲੀਫਾਂ ਨੇ।
ਹੂੰ ਪਤਾ ਹੀ ਹੈ ਮੈਨੂੰ। ਹੂੰ ਹੂੰ
ਬਾਕੀ ਜੇ ਆਪਾਂ ਦੇਖੀਏ ਵੀ ਕਿਸੇ ਕਿਸੇ ਵਕਤ ਵੀ ਉੱਥੇ ਕੋਈ ਵੱਡਾ ਹਾਦਸਾ ਹੋ ਸਕਦਾ। ਤੇ ਐਮ ਐਲ ਏ ਸਾਹਿਬ ਨੇ ਚਲੋ ਜਿਹੜੇ ਵੀ ਪਿੱਛੇ ਰਹਿ ਚੁੱਕੇ ਜਾਂ ਜਿਹੜੇ ਆਉਣਗੇ, ਵੀ ਪਿੰਡ ਦੇ ਵਿੱਚ ਕਿਸੇ ਸ਼ੋਕ ਸਭਾ 'ਚ ਆਉਣ ਨਾਲੋਂ, ਵੀ ਕਿਸੇ ਦੇ ਭੋਗ ਦੇ ਉੱਪਰ ਆ ਕੇ ਚਾਰ ਸ਼ਬਦਾਂ ਬੋਲ ਕੇ ਵੋਟਾਂ ਬਟੋਰਨ ਨਾਲੋਂ, ਜੇ ਹੁਣ ਸਾਡੇ ਪਿੰਡ ਦੀ ਸੜਕ ਦਾ ਕੋਈ ਹੱਲ ਕੀਤਾ ਜਾਵੇ ਤਾਂ ਬੈਟਰ।
ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ,
ਸਾਢੇ ਤਿੰਨ ਸਾਲ ਦੇ ਵਿੱਚ ਮੈਂ ਇਹ ਕਹਿ ਸਕਦਾ ਜੀ, ਮੈਂ ਗਰੰਟੀ ਨਾਲ ਆਪਦੀ ਗਰੰਟੀ ਤੇ ਕਹਿ ਸਕਦਾ, ਬਾਕੀ ਮੇਰੇ ਪਿੰਡ ਦੇ ਵੀ ਉਰੇ ਮੌਜੂਦ ਨੇ, ਸਾਰਿਆਂ ਨੂੰ ਪਤਾ ਹੋਊਗਾ। ਸਾਡੇ ਮੈਂ ਐਮ ਐਲ ਏ ਲਾਸਟ ਵਾਰੀ ਉਦੋਂ ਦੇਖਿਆ ਸੀ ਜਦੋਂ ਸਾਡੇ ਪਿੰਡ ਵੋਟਾਂ ਲੈਣ ਆਇਆ ਸੀ ਜੀ। ਉਸ ਤੋਂ ਬਾਅਦ ਐਮ ਐਲ ਏ ਦੀ ਮੈਂ ਸ਼ਕਲ ਹੀ ਨਹੀਂ ਦੇਖੀ ਵੀ ਦਾੜੀ ਕਾਲੀ ਹੈ ਕਿ ਚਿੱਟੀ ਹੋ ਗਈ।
ਤੁਹਾਡੇ ਪਿੰਡ ਦਾ ਕੀ ਫੈਸਲਾ ਹੈ ਹੁਣ? ਜਿਵੇਂ
ਸਾਡੇ ਪਿੰਡ ਦਾ ਫੈਸਲਾ ਤਾਂ ਇਹ ਹੈ ਜੀ ਕਿ ਇਸ ਟਾਈਮ ਅਸੀਂ ਜਿਵੇਂ ਹੁਣ ਸਾਡੇ ਕਕਰਾਲੇ ਦੇ ਮੋਹਤਬਰ ਬੰਦੇ ਸਾਡੇ ਨਾਲ ਨੇ, ਅਸੀਂ ਇਹਨਾਂ ਨੂੰ ਪੂਰਾ ਫੋਲੋਅਪ ਦੇਵਾਂਗੇ, ਇਹਨਾਂ ਦੇ ਨਾਲ ਆ।
ਕੋਈ ਵੀ
ਜਿਵੇਂ ਦਾ ਫੈਸਲਾ ਇਹ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਕਰਨਗੀਆਂ, ਸਾਡਾ ਉਸ ਇਹਨਾਂ ਦੇ ਨਾਲ ਫੈਸਲਾ ਹੋਊਗਾ, ਇਹਦੇ ਨਾਲ ਸਾਡੀ ਰਜਾਮੰਦੀ ਹੋਊਗੀ ਜੀ।
ਪ੍ਰੇਮ ਸਿੰਘ ਵਾਲੇ ਵਾਲੇ ਕੌਣ ਹੈ? ਹੋਰ ਵੀ ਇੱਥੇ ਲੋਕ ਹੈ ਆਲੇ ਦੁਆਲੇ ਪਿੰਡਾਂ ਵਾਲਿਆਂ ਦੇ, ਉਨ ਲੋਕਾਂ ਨਾਲ ਗੱਲਬਾਤ ਕਰਦੇ ਆ। ਪ੍ਰੇਮ ਪ੍ਰੇਮ ਚੁਪਕੀ ਵਾਲੇ ਕਿਸਾਨ ਵੀ ਹੈ, ਚੁਪ ਚੁਪਕੀ ਕੇ ਨਿਵਾਸੀ ਵੀ ਹੈ, ਇਹਨਾਂ ਨਾਲ ਵੀ ਗੱਲ, ਇੱਧਰ ਆਓ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਬਜ਼ੁਰਗ ਵਾਲੇ ਵੀ ਆ ਜਾਓ, ਕਰੋ ਕਰੋ ਜੀ ਕਰੋ, ਬਜ਼ੁਰਗ ਦੇ ਨਾਲ ਵੀ ਹੋ ਜਾਓ।
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ?
ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਚੁਪਕੀ ਜੀ।
ਚੁਪਕੀ। ਤੁਹਾਡੇ ਪਿੰਡ ਦੀ ਸੜਕਾਂ ਦਾ ਕੀ ਹਾਲਾਤ ਹੈ?
ਬੁਰਾ ਹਾਲ ਹੈ ਜੀ, ਕਾਹਨੂੰ ਛੇੜੇ ਛੇੜ ਦਿਓ, ਭੈੜਾ ਹਾਲ ਹੈ।
ਹੂੰ ਤੇ ਮਿਲੇ ਇਸ ਨੂੰ ਕਿਸ ਮੁੱਦੇ ਨੂੰ ਲੈ ਕਿਸੇ ਨੂੰ?
ਹੈਂ, ਸਾਰਾ ਪਿੰਡ ਸਾਡਾ ਨਾਲ ਹੈ ਜੀ।
ਕਿਹਨੂੰ ਕਿਹਨੂੰ ਮਿਲੇ ਤੁਸੀਂ?
ਅਸੀਂ ਆ ਦਸ ਵਾਰੀ ਜਾਇਆ ਐਮਐਲਏ ਕੋਲ ਜੀ, ਦਾ- ਜਦੋਂ ਮਿਲਦੇ ਹੀ ਨਹੀਂ, ਉਹ ਕਹਿੰਦਾ ਕੁਛ ਹੈ, ਕਰਦਾ ਕੁਛ ਹੈ, ਅਸੀਂ ਕੀ ਕਰੀਏ?
ਹੂੰ ਹੁਣ ਕੀ ਫੈਸਲਾ ਹੈ ਤੁਹਾਡਾ?
ਸਾਡਾ ਫੈਸਲਾ, ਅਸੀਂ ਲਾਵਾਂਗੇ ਧਰਨਾ ਜ਼ੋਰ ਦੀ।
ਹੂੰ
ਜੋਗਲ ਤੱਕ ਸਾਡੀ ਸੜਕ ਨਹੀਂ ਬਣਦੀ, ਓਨਾ ਚਿਰ ਧਰਨਾ ਵੀ ਨਹੀਂ ਚੱਕਦੇ। ਹਾਂ, ਵਾਧੂ ਸਾ- ਕਿਹੜਾ ਹੁਣ ਕਿੱਥੇ ਸਾਡੇ ਅਸੀਂ ਵੜਨ ਕਿਵੇਂ ਦੇ ਮਹਾਰਾਜ?
ਰਾਜਨੀਤਿਕ ਲੋਕ ਆਣਗੇ ਪਿੰਡਾਂ 'ਚ ਫਿਰ ਵੜਨ ਨਹੀਂ ਦੇਣਾ।
ਵਾਹ ਜੀ ਵਾਹ, ਅਸੀਂ ਰਗੜ ਕੇ ਰੱਖ ਦਾਂਗੇ।
ਠੀਕ ਹੈ। ਤੁਹਾਡਾ ਕਿਹੜਾ ਪਿੰਡ ਜੀ?
ਪ੍ਰੇਮ ਸਿੰਘ ਵਾਲਾ ਪਿੰਡ ਹੈ ਜੀ ਮੇਰਾ।
ਹਾਂ ਪ੍ਰੇਮ ਸਿੰਘ, ਥੋੜੀ ਸੜਕ ਦੇ ਕੀ ਹਾਲਾਤ ਹੈ?
ਬਹੁਤ ਬੁਰਾ ਹਾਲ ਹੈ ਜੀ, ਬਹੁਤ ਗੰਦੀ ਸੜਕ ਹੈ, ਕੋਈ ਸੁਣਵਾਈ ਨਹੀਂ। ਅਸੀਂ ਜਾਂਦੇ ਹਾਂ, ਐਮਐਲਏ ਕੋਲ ਗਿਆ, ਹੋਰ ਸਰਕਾਰਾਂ ਕੋਲ ਵੀ, ਸਾਡੀ ਪੰਚਾਇਤ ਜਾਂਦੀ ਹੈ, ਕੋਈ ਸੁਣਵਾਈ ਨਹੀਂ। ਵੋਟਾਂ ਲੈਣ ਜ਼ਰੂਰ ਆ ਜਾਂਦੇ ਨੇ। ਹੁਣ ਅਸੀਂ ਬਾਈਕਾਟ ਕਰਾਂਗੇ ਸਾਰੀਆਂ ਸਰਕਾਰਾਂ ਦਾ, ਕੋਈ ਮੰਤਰੀ ਆਵੇ ਚਾਹੇ।
ਕੋਈ ਵੀ ਲੀਡਰ ਆਵੇਗਾ, ਉਸਕਾ ਬਾਈਕਾਟ ਹੋਵੇਗਾ। ਹੁਣ ਤੁਸੀਂ ਦੇਖ ਰਹੇ ਹੋ। ਤੁਹਾਡਾ ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਧੰਨ ਸਿੰਘ ਹੈ ਜੀ, ਪਿੰਡ ਬੁਜ਼ੁਰਗ।
ਹਾਂ, ਕੀ ਨਾ ਪਿੰਡ? ਬੁਜ਼ੁਰਗ। ਤੁਹਾਡੇ ਹਾਲਾਤ ਕੀ ਹੈ?
ਹਾਂ, ਬਹੁਤ ਬੁਰੇ ਹਾਲ ਨੇ ਜੀ ਸੜਕਾਂ ਦੇ, ਬਾਹਲੇ ਵੱਧ ਤੋਂ ਵੱਧ ਬਹੁਤ ਖਰਾਬ ਹੈ।
ਸੜਕਾਂ ਕੇ ਹਾਲਾਤ ਸ਼ੁਤਰਾਣਾ ਹਲਕੇ ਦੇ ਵਿੱਚ ਇੰਨੇ ਮਾੜੇ ਹੈ ਕਿ ਲੋਕ ਤੰਗ ਆ ਚੁੱਕੇ, ਅੱਕ ਚੁੱਕੇ ਹੈ। ਲੋਕਾਂ ਨੇ ਫੈਸਲਾ ਕਰ ਲਿਆ, ਜਾਂ ਤਾਂ ਸੜਕਾਂ ਆਪ ਬਣਾਵਾਂਗੇ ਅਸੀਂ ਜਾਂ ਇਹਨਾਂ ਦਾ ਲੀਡਰਾਂ ਦਾ ਪਿੰਡਾਂ 'ਚ ਵੜਨਾ ਬੰਦ ਕਰ ਦਾਂਗੇ। ਹੁਣ ਅਸੀਂ ਸਾਰਾ ਮਾਮਲਾ ਅਧਿਕਾਰੀਆਂ ਕੋਲ ਵੀ ਲੈ ਕੇ ਜਾਵਾਂਗੇ, ਲੇਕਿਨ ਪ੍ਰਸ਼ਾਸਨ ਕਦ ਇਸ ਪਾਸੇ ਧਿਆਨ ਦਿੰਦਾ, ਸਮਾਂ ਦੱਸੇਗਾ। ਲੇਕਿਨ ਪਿੰਡਾਂ ਕੇ ਲੋਕ ਹੁਣ ਜਾਗ ਗਏ। ਪਿੰਡਾਂ ਕੇ ਲੋਕਾਂ ਨੇ ਫੈਸਲਾ ਕਰ ਲਿਆ ਵੀ ਕਿਸੇ ਵੀ ਰਾਜਨੀਤਿਕ ਪਾਰਟੀ ਕੇ ਨੇਤਾ ਨੂੰ ਅਸੀਂ ਪਿੰਡਾਂ ਦੇ ਵਿੱਚ ਦਾਖਲ ਨਹੀਂ ਹੋਣ ਦੇਵਾਂਗੇ।
ਬੋਰਡ ਤੇ ਘੁਮਾ ਲਓ ਹੋ ਮੜਾ ਨੇੜੇ ਬੋਰਡ।
ਤੇ ਕੁਲਵੰਤ ਸਿੰਘ ਬਾਜੀਗਰ ਜੀ ਦੇ ਸੁਪੁੱਤਰ ਗੁਰਮੀਤ ਸਿੰਘ ਵਿੱਕੀ ਜੀ ਤੇ ਚੇਅਰਮੈਨ ਮਾਰਕੀਟ ਕਮੇਟੀ ਮਹਿੰਗਾ ਸਿੰਘ ਬਰਾੜ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸੜਕਾਂ ਦਾ ਕੰਮ ਹੈ ਅ, ਜਿਹੜਾ ਉਹ ਕਦੋਂ ਤੱਕ ਹੈ ਚਾਲੂ ਕਰ ਦਿੱਤਾ ਜਾਵੇਗਾ। ਹਾਂਜੀ ਚੇਅਰਮੈਨ ਸਾਹਿਬ।
ਦੇਖੋ ਜੀ, ਜੋ ਪਿਛਲੇ ਦਿਨੀ ਇੱਕ ਸੜਕਾਂ ਦੀ ਲਿਸਟ ਆਈ ਸੀ, ਜਾਰੀ ਕੀਤੀ ਸੀ, ਐਮਐਲਏ ਸਾਹਿਬ ਨੇ ਵੀ ਆਪਣੇ ਪੇਜ ਤੋਂ ਪਾਇਆ ਸੀ, ਤੇ ਉਹਨਾਂ ਦਾ ਜਿਹੜਾ ਬੜੀ ਖੁਸ਼ੀ ਦੀ ਗੱਲ ਹੈ ਹਲਕੇ ਵਾਸੀਆਂ ਲਈ ਵੀ ਉਹਨਾਂ ਦਾ ਟੈਂਡਰ ਲੱਗ ਚੁੱਕਿਆ ਹੈ, ਠੇਕੇਦਾਰਾਂ ਨੂੰ ਮਿਲ ਚੁੱਕਿਆ ਟੈਂਡਰ, ਤੇ ਉਹ ਜਲਦੀ ਹੁਣ ਬਰਸਾਤ ਦੇ ਦਿਨ ਥੋੜ੍ਹੇ ਜਿਹੇ ਰਹਿ ਗਏ ਨੇ, ਇਸ ਤੋਂ ਬਾਅਦ ਇਹਦਾ ਕੰਮ ਜਲਦੀ ਚੱਲ ਜਾਏਗਾ। ਸਾਨੂੰ ਕੁਝ ਵੀਡੀਓ ਆਉਂਦੀਆਂ ਨੇ ਪਿੰਡਾਂ 'ਚੋਂ, ਅਸੀਂ ਕਹਿੰਦੇ ਹਾਂ ਵੀ ਭਰਾਵਾਂ ਨੂੰ ਇਹੀ ਬੇਨਤੀ ਵੀ ਥੋੜ੍ਹੇ ਦਿਨ ਬਰਸਾਤਾਂ ਰੁਕਦੀਆਂ ਨੇ, ਸਾਡੀ ਠੇਕੇਦਾਰ ਸਾਹਿਬ ਨਾਲ, ਐਸਡੀਓ ਸਾਹਿਬ ਨਾਲ, ਸਾਰਿਆਂ ਨਾਲ ਗੱਲ ਹੁੰਦੀ ਪਈ ਏ, ਉਹ ਕਹਿੰਦੇ ਜਦੋਂ ਬਾਰਿਸ਼ਾਂ ਥੋੜ੍ਹੀਆਂ ਘੱਟ ਜਾਣਗੀਆਂ, ਇਹ ਕੰਮ ਲਗਾਤਾਰ ਜਾਰੀ ਰਹੇਗਾ ਫਿਰ।
ਦੇਖੋ ਜੀ, ਮੇਰੀ ਅੱਜ ਹੀ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀਗੀ, ਐਕਸ਼ਨ ਨਵੀਨ ਮਿੱਤਲ ਜੀ, ਉਹਨਾਂ ਨਾਲ ਮੇਰੀ ਗੱਲ ਹੋਈ। ਉਹ ਕਹਿੰਦੇ ਜੀ ਜਿਹੜੇ ਟੈਂਡਰ ਹੈ ਉਹਨਾਂ ਦਾ ਜਿਹੜਾ ਵਰਕਆਊਟ ਹੈ ਉਹ ਅਸੀਂ ਇਸ਼ੂ ਕਰ ਦਿੱਤਾ ਗਿਆ, ਪਰ ਬਰਸਾਤਾਂ ਕਰਕੇ ਜਿਹੜਾ ਕੰਮ ਹੈ ਥੋੜ੍ਹਾ ਇਹ ਡਿਲੇ ਕਰ ਦਿੱਤਾ। ਇਹ ਕਕਰਾਲੇ ਪਿੰਡ ਦੀ ਸਾਡੇ ਕੋਲ ਨਿਊਜ਼ ਆਈ ਹੈ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਕਰਾਲਾ ਵਾਸੀਆਂ ਨੂੰ ਕਿ ਦੇਖੋ ਜੀ, ਸੜਕ ਜਿਹੜੀ ਸੀਗੀ ਉਹ ਪਹਿਲਾਂ ਦਸ ਫੁੱਟ ਦੀ ਅਪਰੂਵਡ ਹੋ ਚੁੱਕੀ ਸੀਗੀ, ਉਹਦਾ ਟੈਂਡਰ ਲੱਗਣਾ ਸੀਗਾ, ਪਰ ਸਾਡੇ ਕੁਝ ਕੁ ਪਾਰਟੀ ਵਲੰਟੀਅਰ ਆਏ, ਅ, ਬੱਬੂ ਬਾਜਵਾ ਜੀ ਤੇ ਸਾਡੇ ਹੋਰ ਸੀਨੀਅਰ ਆਗੂ ਜਿਹੜੇ ਕਕਰਾਲੇ ਪਿੰਡ ਦੇ ਹੈਗੇ ਆ, ਉਹਨਾਂ ਨੇ ਕੋਈ ਸ਼ਰਤ ਰੱਖੀ ਜੀ, ਐਮਐਲਏ ਸਾਹਿਬ ਭਾਵੇਂ ਸੜਕ ਛੇ ਮਹੀਨੇ ਡਿਲੇ ਕਿਉਂ ਨਾ ਹੋ ਜੇ, ਪਰ ਸੜਕ ਜਿਹੜੀ ਸਾਨੂੰ ਅਠਾਰਾਂ ਫੁੱਟ ਦੀ ਅ, ਜਿਹੜੀ ਚੌੜੀ ਚਾਹੀਦੀ ਹੈ, ਵਾਈਡ ਚਾਹੀਦੀ ਹੈ ਪੂਰੀ। ਸੋ ਉਸ ਕਰਕੇ ਤੁਹਾਨੂੰ ਪਤਾ ਹੈ ਜੀ ਗਵਰਨਮੈਂਟ ਦਾ ਪ੍ਰੋਸੀਜਰ ਹੁੰਦਾ, ਟੈਂਡਰ ਨੂੰ ਟਾਈਮ ਲੱਗਦਾ, ਤੇ ਉਹ ਵੀ ਅਸੀਂ ਜਿਹੜਾ ਵਿਸ਼ਵਾਸ ਦਵਾਉਂਦੇ ਹਾਂ ਵਿਦਨ ਦੋ ਮੰਥ ਦੇ ਵਿੱਚ ਵਿੱਚ ਜਿਹੜਾ ਉਹ ਕੰਮ ਹੈ ਜਿਹੜਾ ਚੱਲ ਹਾਂ, ਕੰਮ ਕੰਪਲੀਟ ਹੋ ਜਾਊਗਾ।
ਵੀ ਕੰਪਲੀਟ ਹੋ ਜੂਗੀ ਬਣ ਕੇ।